ਸੜਕਾਂ ਦਾ ਢਾਂਚਾ ਹੈ ਪੰਜਾਬ ਦਾ, ਖਾਸ ਤੌਰ ਤੇ ਉਹਨਾਂ ਨੂੰ ਅੱਗੇ ਰਿਪੇਅਰ ਕਰਨਾ ਹੈ ਜਾਂ ਉਹਨਾਂ ਨੂੰ ਕਿਸੇ ਨੂੰ 10 ਫੁੱਟੀ ਨੂੰ 18 ਫੁੱਟੀ ਕਰਨਾ ਹੈ, ਉਹਦੇ ਵਾਸਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ।
ਦਿੜਬਾ ਤੋਂ ਲੈ ਕੇ ਬਘਰੌਲ ਤੱਕ ਲਗਭਗ 15 ਕਿਲੋਮੀਟਰ ਤੋਂ ਉੱਪਰ, 15.60 ਕਿਲੋਮੀਟਰ ਜਿਹੜਾ ਹੈਗਾ ਉਹ ਸੜਕ ਆ, ਉਹਨੂੰ ਮਾਡਰਨਾਈਜੇਸ਼ਨ ਕੀਤਾ ਗਾ ਔਰ ਇਹਦਾ ਉਦਘਾਟਨ ਹੋਇਆ। ਸੜਕ ਬਿਲਕੁਲ ਬਣ ਕੇ ਤਿਆਰ ਆ ਗਈ ਔਰ ਇਹਦੇ ਉੱਤੇ 7 ਕਰੋੜ 80 ਲੱਖ ਰੁਪਏ ਲਾਗਤ ਆਈ ਹੈ। ਕਾਫੀ ਲੰਬੇ ਅਰਸੇ ਤੋਂ ਇਹ ਸੜਕ ਜਿਹੜੀ ਖਰਾਬ ਪਈ ਸੀਗੀ ਔਰ ਇਹ ਸਮੂਰਾ, ਸਫੀਪੁਰ ਕਲਾਂ, ਸਫੀਪੁਰ ਖੁਰਦ, ਬਘਰੌਲ, ਇਹਨਾਂ ਸਾਰੇ ਪਿੰਡਾਂ ਨੂੰ ਇਹ ਸੜਕ ਜਾਂਦੀ ਹੈਗੀ। ਸੋ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਹੱਲ ਹੋਈ ਹੈ। ਮੇਰੀ ਸਾਰੇ ਪਿੰਡ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਦਿੜਬੇ ਦਾ ਕਾਫੀ ਵੱਡਾ ਹਿੱਸਾ ਇਹ ਸੜਕ ਤੇ ਪੈਂਦਾ ਗਾ। ਦਿੜਬੇ ਤੋਂ ਬਾਅਦ ਦਿੜਬੇ ਦਾ ਰਕਬਾ, ਸਮੂਰਾਂ ਦਾ, ਸਫੀਪੁਰ ਦਾ, ਸਫੀਪੁਰ ਖੁਰਦ ਕਲਾਂ, ਬਘਰੌਲ, ਇਹ ਸਾਰਾ ਇੱਕ ਵੱਡਾ ਰਸਤਾ ਜਿਹੜਾ ਉਹ ਅੱਜ ਮੁਕੰਮਲ ਹੋਇਆਗਾ। ਸੋ 18 ਫੁੱਟ ਸੜਕ ਹੈਗੀ। ਸੋ ਬਿਲਕੁਲ ਜਿਹੜੀ ਇਹਦੇ ਤੇ ਹੁਣ ਆਵਾਜਾਈ ਬੜੇ ਅੱਛੇ ਢੰਗ ਨਾਲ ਜਾ ਸਕਦੀ ਹੈ। ਕਾਫੀ ਸਾਰੀਆਂ ਸੜਕਾਂ ਦਾ ਨਿਰਮਾਣ ਹੋ ਰਿਹਾ ਹੈਗਾ। ਮੇਰੇ ਕੋਲੇ ਸਮਾਂ ਕਈ ਵਾਰ ਘਟ ਜਾਂਦਾ, ਕਾਫੀ ਸਾਰੀਆਂ ਸੜਕਾਂ ਬਣ ਚੁੱਕੀਆਂ ਨੇਗੀਆਂ। ਦਿਆਲਗੜ੍ਹ ਜੇਜੀਆਂ ਤੋਂ ਬਣ ਚੁੱਕੀ ਆ, ਹੋਰ ਕਈ ਸੜਕਾਂ ਨੇ ਜਿਹੜੀਆਂ ਖੇਤਲੇ ਵਾਲੀ, ਕੈਂਪਰ ਵਾਲੀ, ਜਨਾਲ ਵਾਲੀ, ਇਹ ਸਾਰੀਆਂ ਸੜਕਾਂ ਲਗਭਗ ਬਣ ਚੁੱਕੀਆਂ ਨੇ। ਕਾਫੀ ਸਾਰੀਆਂ ਸੜਕਾਂ ਦਾ ਕੰਮ ਜਿਹੜਾ ਉਹ ਜਾਰੀ ਆ, ਜਿਹੜਾ ਆਉਣ ਵਾਲੇ ਸਮੇਂ 'ਚ ਪੂਰਾ ਹੋਊਗਾ। ਸੋ ਬਿਲਕੁਲ ਦਿੜਬਾ ਹਲਕਾ ਜਿਹੜਾ ਕਿਸੇ ਸਮੇਂ ਪਛੜਿਆ ਹੋਇਆ ਹਲਕਾ ਜਾਣਿਆ ਜਾਂਦਾ ਸੀਗਾ, ਹੁਣ ਪੰਜਾਬ ਦੇ ਮੋਹਰੀ ਹਲਕਿਆਂ ਵਿੱਚ ਦਿੜਬੇ ਦਾ ਨਾਮ ਬੋਲਦਾ ਗਾ।
ਹਰ ਘਰ 'ਚ ਕਾਰ ਹੈ ਔਰ ਟਰੱਕ ਵੀ ਨੇ, ਜਾਂਦੇ ਨੇ ਉੱਥੋਂ ਦੀ, ਹੈਵੀ ਟ੍ਰੈਫਿਕ ਹੋ ਗਿਆ, ਪਰ ਕੁਆਲਿਟੀ ਸੇਮ ਰੱਖੀ ਹੋਈ ਹੈ। ਸੋ ਉਹਦੇ ਤੇ ਅਸੀਂ ਵਰਕਆਊਟ ਕੀਤਾ ਸਾਰਾ ਬੈਠ ਕੇ। ਅਸੀਂ ਉਹ ਕੰਮਾਂ ਨੂੰ ਪਹਿਲਾਂ ਪ੍ਰਾਇਓਰਟੀ ਦੇ ਰਹੇ ਹਾਂ ਜਿਹੜੇ ਕੰਮਾਂ ਨਾਲ ਕਿਸੇ ਦੀ ਜ਼ਿੰਦਗੀ 'ਚ ਸੁਧਾਰ ਆਉਂਦਾ ਹੋਵੇ।